ਨਸ਼ਾ ਤਸਕਰਾਂ ਨੂੰ ਫੜਨ ਗਈ ਪੁਲਿਸ ਟੀਮ ਦੇ ਉੱਪਰ ਹਮਲਾ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੂੰ ਇੱਕ ਸੌ ਬਾਰਾਂ ਨੰਬਰ ਦੇ ਉੱਪਰ ਇਹ ਇਤਲਾਹ ਮਿਲੀ ਸੀ ਕਿ ਪਿੰਡ ਦੇ ਵਿੱਚ ਕੁਝ ਲੋਕ ਨਸ਼ੇ ਦਾ ਗਲਤ ਕਾਰੋਬਾਰ ਕਰ ਰਹੇ ਨੇ, ਜਿਸ ਤੋਂ ਬਾਅਦ ਪੁਲਿਸ ਦੀ ਟੀਮ ਦੇ ਵੱਲੋਂ ਉਸ ਪਿੰਡ ਦੇ ਵਿੱਚ ਦਬਿਸ਼ ਦਿੱਤੀ ਜਾਂਦੀ ਹੈ। ਦਸੂਆ ਦਾ ਪਿੰਡ ਬੁੱਧੋ ਬਰਕਤ ਹੈ, ਜਿੱਥੇ ਦੀ ਇਹ ਘਟਨਾਕ੍ਰਮ ਦੀ ਵੀਡੀਓ ਹੁਣ ਲਗਾਤਾਰ ਸਾਹਮਣੇ ਆ ਰਹੀ ਹੈ ਅਤੇ ਜਾਣਕਾਰੀ ਮਿਲੀ ਹੈ ਕਿ ਦਸੂਆ ਦੇ ਪਿੰਡ ਬੁੱਧੋ ਬਰਕਤ ਦੇ ਵਿੱਚ ਪੁਲਿਸ ਦੀ ਟੀਮ ਜਿਹੜੀ ਕਿ ਨਸ਼ਾ ਤਸਕਰਾਂ ਨੂੰ ਫੜਨ ਦੇ ਲਈ ਜਾਂਦੀ ਹੈ ਅਤੇ ਪੁਲਿਸ ਦੀ ਟੀਮ ਦੇ ਵੱਲੋਂ ਪਿੰਡ ਦੀ ਮੌਜੂਦਾ ਸਰਪੰਚ, ਜੋ ਕਿ ਮਹਿਲਾ ਸਰਪੰਚ ਹੈ, ਉਸਦੇ ਘਰ ਦੇ ਵਿੱਚ ਪਹੁੰਚ ਕੀਤੀ ਜਾਂਦੀ ਹੈ, ਪਰ ਸਰਪੰਚ ਦਾ ਜਿਹੜਾ ਪਤੀ ਹੈ ਉਸਦੇ ਵੱਲੋਂ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਸਹਿਯੋਗ ਕਰਨ ਦੀ ਬਜਾਏ ਬਹਿਸਬਾਜ਼ੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਮਾਹੌਲ ਕਾਫੀ ਜ਼ਿਆਦਾ ਤਲਖੀ ਭਰਿਆ ਬਣ ਜਾਂਦਾ ਹੈ। ਸੋ ਦੱਸਿਆ ਜਾ ਰਿਹਾ ਹੈ ਕਿ ਭੁਪਿੰਦਰ ਸਿੰਘ, ਜੋ ਕਿ ਮੌਜੂਦਾ ਸਰਪੰਚਨੀ ਦਾ ਪਤੀ ਹੈ, ਉਸਦੇ ਵੱਲੋਂ ਪੁਲਿਸ ਨਾਲ ਬਹਿਸਬਾਜ਼ੀ ਕੀਤੀ ਜਾਂਦੀ ਹੈ ਤੇ ਇਸ ਦੌਰਾਨ ਕੁਝ ਜਿਹੜੇ ਕਿ ਪਿੰਡ ਦੇ ਲੋਕ ਨੇ ਉਹ ਇਕੱਠੇ ਹੋ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਪੁਲਿਸ ਪਾਰਟੀ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਆਪਣੇ ਬਚਾਅ ਦੇ ਵਿੱਚ ਪੁਲਿਸ ਦੀ ਟੀਮ ਦੇ ਵੱਲੋਂ ਬਕਾਇਦਾ ਫਾਇਰਿੰਗ ਕੀਤੀ ਜਾਂਦੀ ਹੈ, ਸਥਿਤੀ ਨੂੰ ਕੰਟਰੋਲ ਕੀਤਾ ਜਾਂਦਾ ਹੈ ਅਤੇ ਇਸ ਦੌਰਾਨ ਜਿਹੜੀ ਕਿ ਟਕਰਾਅ ਵਾਲੀ ਸਥਿਤੀ ਬਣਦੀ ਹੈ, ਉਸ ਦੇ ਵਿੱਚ ਦੋ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਉਧਰ ਪੁਲਿਸ ਟੀਮ ਦੇ ਉੱਪਰ ਹੋਏ ਹਮਲੇ ਨੂੰ ਲੈ ਕੇ ਬਕਾਇਦਾ ਹੁਣ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ ਅਤੇ ਚੌਦਾਂ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਤਫਤੀਸ਼ ਆਰੰਭ ਦਿੱਤੀ ਗਈ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਡੀਐਸਪੀ ਬਲਵਿੰਦਰ ਸਿੰਘ ਜੋੜਾ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਜਾਣਕਾਰੀਆਂ ਸਾਂਝੇ ਕੀਤੀਆਂ ਗਈਆਂ ਨੇ ਕਿ ਕਿਵੇਂ ਜਿਹੜਾ ਕੀ ਹੈ ਉਹਨਾਂ ਨੂੰ ਇੱਕ ਸੌ ਬਾਰਾਂ ਨੰਬਰ ਤੇ ਇਤਲਾਹ ਮਿਲਦੀ ਹੈ, ਜਿਸ ਤੋਂ ਬਾਅਦ ਬਕਾਇਦਾ ਪੁਲਿਸ ਦੀ ਟੀਮ ਬਣਾਈ ਜਾਂਦੀ ਹੈ ਅਤੇ ਫਿਰ ਬਕਾਇਦਾ ਐਸਐਚਓ ਇਸ ਟੀਮ ਦੀ ਨਿਗਰਾਨੀ ਕਰ ਰਹੇ ਹੁੰਦੇ ਨੇ, ਅਗਵਾਈ ਕਰ ਰਹੇ ਹੁੰਦੇ ਨੇ ਅਤੇ ਫਿਰ ਜਦੋਂ ਉਹ ਦਸੂਆ ਦੇ ਪਿੰਡ ਬੁੱਧੋ ਬਰਕਤ ਦੇ ਵਿੱਚ ਪਹੁੰਚਦੇ ਤਾਂ ਤਾਂ ਉਸ ਦੌਰਾਨ ਜਿਹੜਾ ਕੀ ਹੈ ਕੁਝ ਉੱਥੇ ਦੇ ਜਿਹੜੇ ਕਿ ਸਥਾਨਕ ਲੋਕ ਹੁੰਦੇ ਨੇ, ਉਹਨਾਂ ਦੇ ਵੱਲੋਂ ਟੀਮ ਦਾ ਸਹਿਯੋਗ ਕਰਨ ਦੀ ਬਜਾਏ ਪੁਲਿਸ ਟੀਮ ਦੇ ਉੱਪਰ ਹੀ ਹਮਲਾ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਦੇ ਵਿੱਚ ਕੁਝ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ ਤੇ ਚੌਵੀ ਲੋਕਾਂ ਦੇ ਖਿਲਾਫ ਹੁਣ ਮਾਮਲਾ ਦਰਜ ਕੀਤਾ ਗਿਆ।
ਇਹ ਇੱਕ ਸੌ ਬਾਰਾਂ ਦੀ ਕੰਪਲੇਂਟ ਥਾਣਾ ਦਸੂਹਾ ਵਿੱਚ ਆਈ ਸੀ ਵੀ ਕੋਈ ਸੁਖਵਿੰਦਰ ਨਾਂ ਦਾ ਵਿਅਕਤੀ ਜਿਹੜਾ ਹੈ ਪਿੰਡ ਘਈਆ ਵਿੱਚ ਵੀ ਨਸ਼ਾ ਵੇਚਦਾ, ਜਿਸ 'ਤੇ ਇੱਕ ਸੌ ਬਾਰਾਂ ਦੀ ਕੰਪਲੇਂਟ ਦੇ ਬੇਸ ਦੇ ਉੱਤੇ ਡਿਊਟੀ ਅਫਸਰ ਏਸੇ ਸਰਬਜੀਤ ਸਿੰਘ ਅਤੇ ਐਸ ਸੀ ਸੁਖਦੇਵ ਸਿੰਘ ਬੱਸ ਸਰਕਾਰੀ ਗੱਡੀ ਉੱਥੇ ਗਏ ਸੀ। ਅਤੇ ਜਦੋਂ ਉੱਥੇ ਪਹਿਲਾਂ ਗਏ ਆ, ਉਹ ਸਰਪੰਚ ਸਾਹਿਬ ਦੇ ਫੋਨ ਕੀਤਾ ਵੀ ਪੁੱਛਿਆ ਵੀ ਕੋਈ ਸੁਖਵਿੰਦਰ ਨਾਂ ਦਾ ਵਿਅਕਤੀ ਉੱਥੇ ਘਰ ਗਏ, ਉਹ ਬਾਹਰ ਮਿਲੇ ਉਹਦੇ ਅਤੇ ਭੁਪਿੰਦਰ ਸਿੰਘ ਅਤੇ ਉਹਦੀ ਪਤਨੀ ਸਰਪੰਚ ਆ, ਅਤੇ ਉੱਥੇ ਉਹਨਾਂ ਕਿਹਾ ਵੀ ਸਾਨੂੰ ਘਰ ਦੱਸ ਦਿਓ ਵੀ ਅਸੀਂ ਕੋਈ ਗੱਲ ਨਹੀਂ ਜੇ ਹੈ। ਉੱਥੇ ਸਰਪੰਚ ਨੇ ਸ਼ਰਾਬ ਪੀਤੀ ਹੋਈ ਸੀ ਅਤੇ ਉਹ ਇਹਨਾਂ ਦੇ ਕਾਫੀ ਵੀਡੀਓ ਬਣਾਉਣ ਲੱਗ ਪਏ। ਵੀਡੀਓ ਬਣਾਉਂਦੇ ਉਹਨਾਂ ਨੇ ਕਾਫੀ ਧੱਕਾ ਮੁੱਕੀ ਪੁਲਿਸ ਮੁਲਾਜ਼ਮ ਕੀਤੀ ਅਤੇ ਹੋਰ ਬੰਦਿਆਂ ਨੂੰ ਸੱਦ ਕੇ ਬਹੁਤ ਜ਼ਿਆਦਾ ਹੀ ਕੁੱਟਮਾਰ ਕੀਤੀ ਅਤੇ ਉਹਨਾਂ ਦਾ ਜਿਹੜਾ ਪਿਸਤੌਲ ਹੈ ਜਿਹੜਾ ਅਤੇ ਉਹ ਖੋਹਣ ਲੱਗ ਪਏ।
ਅਤੇ ਕਾਫੀ ਕੁੱਟਮਾਰ ਕਰਨ ਦੇ ਨਾਲ ਬਾਅਦ ਵਿੱਚ ਉਹ ਜਿਹੜੀ ਹੈ ਜੇ ਫਾਇਰ ਹੋਇਆ ਅਤੇ ਗੁੱਥਮ ਗੁੱਥੀ ਦੇ ਵਿੱਚ ਅਤੇ ਉਹ ਛਰੇ ਜਿਹੜੇ ਆ ਇਹਨਾਂ ਲੋਕਾਂ ਦੇ ਵੀ ਲੱਗੇ।
ਸਰ, ਕਿੰਨੇ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਆ ਇਸ ਵਿੱਚ?
ਪੁਲਿਸ ਮੁਲਾਜ਼ਮ ਦੋ ਜ਼ਖਮੀ ਹੋਏ ਆ। ਹਾਂ, ਦੇਖੋ, ਇੱਕ ਪਾਸੇ ਤਾਂ ਪੰਜਾਬ ਸਰਕਾਰ ਦਾ ਜਿਹੜਾ ਆ ਮਨਸਾ ਹੈ ਵੀ ਅਸੀਂ ਕੋਈ ਵੀ ਨਸ਼ਿਆਂ ਦੇ ਪ੍ਰਤੀ ਕਿਤੇ ਪਾਸੇ ਵੀ ਕੰਪਲੇਂਟ ਆਉਂਦੀ ਹੈ ਤਾਂ ਇਮੀਡੀਏਟ ਐਕਸ਼ਨ ਕਰਨਾ ਹੈ, ਅਤੇ ਦੂਸਰੇ ਪਾਸੇ ਜੇ ਪ ਪੰਚਾਇਤ ਨੂੰ ਜਾਂ ਮੁਖੀਏ ਬੰਦੇ ਨੂੰ ਅਸੀਂ ਪੁੱਛਦੇ ਹਾਂ, ਅਸੀਂ ਕਹਿੰਦੇ ਹਾਂ ਵੀ ਸਾਨੂੰ ਘਰ ਦੱਸ ਦਿਓ, ਅਸੀਂ ਉਹਨੂੰ ਵੈਰੀਫਾਈ ਕਰਨਾ, ਤੁਸੀਂ ਸਾਡਾ ਸਹਿਯੋਗ ਦਿਓ, ਉਹ ਉਲਟਾ ਹੀ ਜਾ ਕੇ ਪੁਲਿਸ ਪਾਰਟੀ ਦੇ ਗਲ ਪੈਣ ਤਾਂ ਫਿਰ ਮਾੜੀ ਗੱਲ ਹੈ। ਇਸ ਲਈ ਜਿੰਨੇ ਬੰਦੇ ਉੱਥੇ ਇਕੱਠੇ ਹੋ ਗਏ ਬਾਈ ਨੇਮ ਜਿਹੜੇ ਆ, ਚਾਰ ਬੰਦਿਆਂ 'ਤੇ ਪਰਚਾ ਦਰਜ ਹੈ ਅਤੇ ਨਾਲ ਵੀਹ ਹੋਰ ਆ ਨਾਮਲੂਮ ਇਹ।